ਪ੍ਰਿੰਸ ਨੂੰ ਪੁੱਛਦੇ ਆ, ਪ੍ਰਿੰਸ ਆਹ ਕੀ ਕਰੀ ਜਾਂਦਾ ਤੂੰ?
Maggie ਬਣਾਉਣੀ ਆ ਬਾਈ, ਬਾਹਰ ਆਏ ਹੋਏ ਸੀ, ਪਤਾ ਨਹੀਂ ਪਿੰਡ ਏਰੀਆ ਕਿਹੜਾ ਨਾ, ਆਪਾਂ ਨੂੰ ਸਮਾਨ ਆਪਣੇ ਕੋਲੇ ਸੀ, ਮੈਂ ਕਿਹਾ Maggie ਬਣਾ ਲਈਏ, ਭੁੱਖ ਵਾਲੀ ਲੱਗ ਰਹੀ ਸੀ ਯਾਰ ਪੂਰੀ ਯਾਰ।
ਭੁੱਖ ਲੱਗ ਰਹੀ ਸੀਗੀ। ਤੇ ਇੱਕ ਗੱਲ ਹੋਰ ਆ ਬਈ, ਸਾਰਾ tralli khich Mukabla ਵਾਲੇ ਅਸੀਂ ਲਾਈ ਜਾਂਦੇ ਆਗੇ। ਤੇ ਇੱਕ ਵਾਰੀ ਤੁਹਾਨੂੰ ਗੱਡੀ 'ਚ ਵੀ ਆਪਾਂ ਨਿਗਾਹ ਮਰਵਾ ਦਈਏ, ਬਿਸਤਰੇ ਬੁਸਤਰੇ ਜਮਾ ਓਕੇ ਦੀ ਰਿਪੋਰਟ ਨੇ, ਸਾਰਾ ਕੁਝ ਵਿੱਚ ਹੀ ਸੈਟਅਪ ਕੀਤਾ ਹੋਇਆ। ਤੇ ਆਹ ਆਪਣੀ ਗੱਡੀ ਆ ਬਈ, ਤੇ ਸਿਲੰਡਰ ਚੁੱਲ੍ਹਾ ਵੀ ਇੱਧਰ ਕਹਿੰਦੇ ਨਾਲ ਹੀ ਰੱਖਿਆ ਹੋਇਆ ਚੋਬਰਾਂ ਨੇ। ਤੇ ਪ੍ਰਿੰਸ ਪਾਣੀ ਪੂਣੀ ਸਾਰਾ ਕੁਝ ਨਾਲ ਹੀ ਆ।
ਹਾਂ ਬਾਈ, ਘਰੋਂ ਲਿਆਂਦਾ ਸੀ ਨਾ, ਹੁਣ ਐ ਨਹੀਂ ਪਤਾ ਦੋ ਢਾਈ ਸੌ ਕਿਲੋਮੀਟਰ ਬਾਹਰ ਅੰਦਰ ਜਾਂਦੇ ਆਗੇ, ਏਰੀਆ ਕਿਹੋ ਜਿਹਾ, ਪਾਣੀ ਕਿਹੋ ਜਿਹਾ ਯਾਰ, ਕਈ ਵਾਰ ਲੱਗਦਾ ਨਹੀਂ ਹੁੰਦਾ ਐਵੇਂ ਬਾਹਰ ਦਾ ਟਾਈਮ ਆ, ਹੁਣ ਗੱਡੀ 'ਚ ਰਹਿਣਾ ਕਰਨਾ, ਬਿਮਾਰ ਹੋ ਗਏ ਫਿਰ ਤੰਗ ਹੋਵਾਂਗੇ ਯਾਰ।
ਤੇ ਆਜੋ ਮਿੱਤਰੋ, ਇੱਕ ਵਾਰੀ ਤੁਹਾਨੂੰ ਫਿਰ ਆਪਾਂ Maggie ਦੇ ਵੀ ਨਿਗਾਹ ਮਰਵਾ ਦਿੰਨੇ ਆ। ਇੱਧਰ ਕਹਿੰਦੇ ਬਈ ਪ੍ਰਿੰਸ ਨੇ ਗੰਡੇ ਗੁੰਡੇ ਕੱਟਤੇ ਆ, ਟਮਾਟਰ ਤੇ ਸ਼ਿਮਲਾ ਮਿਰਚ ਆ, ਉਧਰ Maggie ਪਈ ਆ।
ਚੀਜ਼ ਪੂਰੀ ਤਕੜੀ ਬਣਾਵਾਂਗੇ ਆਪਾਂ, ਮੈਂ ਘਰੇ ਹੋਈਏ ਭਾਵੇਂ ਬਾਹਰ ਹੋਈਏ।
ਪੂਰੀ ਤਗੜੀ ਬਣਾਵਾਂਗੇ, ਠੀਕ ਹੈ।
ਚਾਹ ਵੀ ਬਣਾਉਣੇ ਆ ਨਾਲ ਪੂਰੀ।
ਚਾਹ ਵੀ ਬਣਾਵਾਂਗੇ। ਤੇ ਦੁੱਧ ਦੁੱਧ ਕਿਹੜਾ ਲੈ ਕੇ ਆਂਦਾ ਦਿਖਾਈ?
ਦੁੱਧ ਬਈ ਆਹ, ਕਿਉਂਕਿ ਦੂਜਾ ਫਿਰ
ਪੈੜਕ ਵਾਲਾ ਬਈ ਦੁੱਧ ਲਿਆਂਦਾਗਾ, ਠੀਕ ਆ। ਪਹਿਲਾਂ ਘਰੋਂ ਆਪਾਂ ਪਹਿਲਾਂ ਘਰੋਂ ਵੀ ਚੱਕਦੇ ਸੀਗੇ, ਉਹ ਆਪਾਂ ਨੂੰ ਐ ਸੀ ਵੀ ਖਰਾਬ ਨਾ ਹੋ ਜੇ, ਹਨਾ
ਘਰੋਂ ਚੱਕਦੇ ਸੀ। ਹੁਣ ਆਏ ਸੀ ਕੱਲ ਨੂੰ ਆਪਾਂ ਸਵੇਰੇ ਤੁਰੇ ਆ, ਦੋ ਵਜੇ ਤੱਕ ਆਪਾਂ ਨੂੰ ਤਾਂ ਟਾਈਮ ਨਹੀਂ ਸੀ ਚਾਹ ਪਾਣੀ ਪੀਣ ਦਾ, ਉਹ ਖਰਾਬ ਹੋ ਜਾਂਦਾ ਇੰਨੇ ਚ, ਵਾਲਾ ਕੌਣ ਦਵਾਉਂਦਾ।
ਉਹ। ਤੇ ਇੱਕ ਗੱਲ ਹੋਰ ਆ ਪ੍ਰਿੰਸ, ਬਣਾਉਣ ਨੂੰ ਚਲ ਆਪਾਂ ਹੋਰ ਵੀ ਕੁਝ ਬਣਾ ਲੈਂਦੇ, ਪਰ Maggie ਥੋੜਾ ਸੌਖਾ ਬਣ ਜਾਂਦੀ ਹੈ ਹਨਾ,
ਹਾਂ, ਸੌਖਾ ਟੇਸਟੀ ਤੇ ਢਿੱਡ ਭਰ ਜੂ ਯਾਰ।
ਢਿੱਡ ਭਰ ਜੂਗਾ। ਤੇ ਆਪਾਂ ਗਲਾਸੀ ਗਲਾਸੀ ਚਾਹ ਦੀ ਪੀ ਕੇ ਬਈ ਨਾਲ Maggie ਖਾ ਕੇ।
ਹਾਂ, ਨਾਲ ਚਾਹ ਪੀ ਲਾਂਗੇ ਇੱਕ ਗਲਾਸੀ ਗਲਾਸੀ। ਆਹ ਕੌਫੀ ਬਣਾ ਲਿਆ, ਕੌਫੀ ਦੇ ਬ੍ਰਾਂਡ ਦੇਖ ਤੂੰ ਕਿਹੜੇ ਆਪਣੇ ਕੋਲੇ।
ਕੌਫੀ ਦੇ ਬ੍ਰਾਂਡ ਦਿਖਾਈ ਲੈ,
ਹਾਂ ਬਈ, ਆਹ ਤਾਂ ਨੈਸਕੈਫੀ ਆ, ਆਹ ਬੈਬਜ਼ਿਲਾ ਦੀ ਡਾਰਕ ਕੌਫੀ ਆ।
ਠੀਕ ਹੈ।
ਜੇ ਬਾਹਲੀ ਨੀਂਦ ਆਉਂਦੀ ਹੋਈ ਡਰਾਈਵਰਾਂ ਨੂੰ, ਉਹਦੇ ਵਾਸਤੇ ਅੱਡਾ।
ਹਾਂ ਹਾਂ
ਜੇ ਕੋਈ ਯਾਰ ਬੇਲੀ ਟੱਕਰ ਗਿਆ, ਫਲੇਵਰ ਵਾਲੀ ਪਿਉਣੀ ਆ, ਹੇਜ਼ਲਨਟ ਵਾਲੀ ਆਪਣੇ ਕੋਲੇ, ਠੀਕ ਆ।
ਠੀਕ ਹੈ। ਸੋ ਮਿੱਤਰੋ ਪ੍ਰਿੰਸ ਇਹ ਜਿਹੀ ਗੱਲਾਂ ਧਿਆਨ ਰੱਖਦਾਗਾ।
ਹੋਰ ਵੀ ਆ Colombian gold.
Colombian gold, ਠੀਕ ਹੈ,
ਹਾਂ, ਤੇ ਇਹ ਬਈ ਉਹ ਨੇ vanilla cream instant milk shake, ਦੁੱਧ ਚ ਪਾ ਕੇ ਪੀ ਲਓ, ਮਿਲਕ ਸ਼ੇਕ ਬਣ ਜੂ ਬਈ। ਲੌਂਗ ਲੈਚੀਆਂ ਵੀ ਪਈਆਂ ਆਪਣੇ ਕੋਲੇ ਵਿੱਚ।
ਮਿਲਕ ਸ਼ੇਕ ਬਣ ਜੂ। ਲੈ ਪ੍ਰਿੰਸ, ਫਿਰ ਹੁਣ ਇਦੋਂ ਬਾਅਦ ਆਪਾਂ ਕਰੀਏ ਆਪਣਾ ਅੱਗ ਦਾ ਸਿਸਟਮ ਕਰੀਏ ਤਿਆਰ, ਚਲਾਈਏ ਚੁੱਲ੍ਹਾ।
ਹਾਂ ਬਾਈ, ਕਰਦੇ ਆ। ਮੈਂ ਸਬਜ਼ੀ ਚੀਰਦਾ, ਮੁੜ ਕੇ ਤੂੰ ਬਣਾਈ।
ਠੀਕ ਹੈ, ਮੈਂ ਬਣਾਉਂਗਾ।
ਹਾਂ, ਮੈਂ ਵੀਡੀਓ ਕੀ ਵੀਡੀਓ ਬਣਾ ਦੂੰਗਾ ਇਹਨੇ, ਤੂੰ ਬਣਾ ਲਈ ਫਿਰ। ਧਰਦੇ ਬਈ, ਹੁਣ ਬਣਾ ਦੇ, ਭੁੱਖ ਬੜੀ ਲੱਗ ਰਹੀ ਹੈ ਬਈ।
ਬਸ ਧਰਦੇ ਆ ਪ੍ਰਿੰਸ। ਤੇ ਹਾਂ ਬਸ ਸਬਜ਼ੀ ਸੁਬਜੀ ਕੱਟਤੀ, ਤੇ ਇਦੋਂ ਬਾਅਦ ਹੁਣ ਆਪਾਂ ਗੈਸ ਸਿਲੰਡਰ ਚਲਾ ਲਈਏ, ਠੀਕ ਹੈ ਨਾ। ਤੇ ਇੱਕ ਯਾਰ ਹਵਾ ਅੱਜ ਬਹੁਤ ਤੰਗ ਕਰ ਰਹੀ ਹੈ ਪ੍ਰਿੰਸ ਆਪਾਂ ਨੂੰ।
ਹੋਰ ਯਾਰ,
ਤੇ ਇੰਨਾ ਕੁ ਆਪਾਂ ਡੱਬੇ ਦੇ ਆਪਾਂ ਨੂੰ ਕੰਮ ਆ ਗਿਆ ਆਪਣੇ ਨਾਲ ਜਿਹੜੇ ਚੱਕ।
ਅਸਲ ਤਾਂ ਆਪਣੇ ਕੋਲ ਉਹ ਵੀ ਪਿਆ ਸੀਗਾ, ਮੈਂ ਤੈਨੂੰ ਗੱਡੀ ਦਾ ਫੱਟਾ ਜਿਹਾ ਆਖਿਆ ਸੀ ਕੱਢ ਕੇ ਲਾ ਲੈਂਦੇ।
ਹਾਂ ਹਾਂ ਉਹ ਵੀ ਵਧੀਆ ਸੀ ਨਾ,
ਦੂਜੀ ਵੀ ਪਾ ਦੇ ਟਿੱਕੀ ਆ।
ਉਹ ਵੀ ਮੈਂ ਪਾਉਣਾ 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 ਗਾ। ਥੋੜਾ ਜਿਹਾ ਆਪਾਂ ਜਿਹੜੇ ਸ਼ੈਫ ਆ ਵੀ ਨਵੇਂ ਨਵੇਂ ਆ, ਠੀਕ ਆ ਨਾ, ਟਾਈਮ ਜਿਹਾ ਲੱਗਦਾਗਾ, ਹੌਲੀ ਹੌਲੀ ਟ੍ਰੇਨਡ ਹੋ ਜਾਂਗੇ ਪ੍ਰਿੰਸ।
ਠੀਕ ਆ।
ਤੇ ਬਾਕੀ ਸਿਰੇ ਸਵਾਦ ਪ੍ਰਿੰਸ ਵੱਖਰੀ ਆ ਚੀਜ਼ ਦਾ, ਠੀਕ ਹੈ।
ਕਿਵੇਂ ਚੋਪਰੋ,
ਤੇ ਆਪਣੀ ਵੀਡੀਓ ਦੇਖ ਕੇ ਇਧਰ ਚੋਬਰ ਵੀ ਆ ਗਏ, ਇਹਨਾਂ ਦਾ ਵੀ ਮਾਰ ਲਈ ਕੈਮਰਾ। ਪਤੰਗ ਚੜਾਉਣੇ ਪਤੰਗ ਓਏ।
ਕਿੱਧਰ ਪਤੰਗ ਉਡਾਉਣੇ ਫਿਰਦੇ ਹੋ ਓਏ?
ਤੇ ਪ੍ਰਿੰਸ ਹੁਣ ਜਿਹੜੀ ਆਪਣਾ Maggie ਤਾਂ ਬਾਅਦ ਚ ਪਾ ਲਾਂਗੇ ਨਾ ਪਾਣੀ ਚ, ਠੀਕ ਹੈ।
ਹਾਂ, ਪਹਿਲਾਂ ਤੜਕਾ ਲਾ ਕੇ ਨਾ ਤਕੜ ਘੈਂਟ ਜਾ, ਬਾਅਦ ਚ ਪਾਈ ਪਾਣੀ ਚ ਹੀ ਪਾਵਾਂਗੇ ਸਾਰੇ।
ਤੜਕਾ ਆਹ ਪੈੜ ਪਾਵਾਂਗੇ ਨਾ ਵਿੱਚ, ਬਾਅਦ ਚ ਪਾਣੀ ਚ ਹੀ ਬਸ ਠੀਕ ਹੈ।
ਕਿਹੜਾ ਪਿੰਡ ਆ ਇਹ ਯਾਰ, ਕਿਹੜਾ ਏਰੀਆ?
ਆ ਸਿੰਘਾਂ ਵਾਲਾ।
ਸਿੰਘਾਂ ਵਾਲਾ। ਇਹ ਤੋਂ ਬਾਘਾ ਪੁਰਾਣਾ ਕਿੰਨੀ ਕੁ ਦੂਰ ਆ?
ਇੱਧਰ ਆ।
ਟੋਲ ਵੀ ਆਉਂਦਾ ਰਾਹ ਚ?
ਚੋਬਰਾਂ ਨੂੰ ਪਤਾ ਨਹੀਂ ਟੋਲ ਬਾਰੇ।
ਬਈ ਆ ਕੀ ਬਣਾਈ ਜਾਂਦੇ ਆ?
ਹਾਂ ਮੈਂ
ਇਹ ਮੈਗੀ ਬਣਾਉਣੇ ਆ ਬਈ ਮੈਗੀ। ਸਾਨੂੰ ਭੁੱਖ ਲੱਗੀ ਸੀਗੀ ਰਾਹ ਦੇ ਵਿੱਚ, ਸਮਾਨ ਸਾਡੇ ਕੋਲ ਸੀਗਾ, ਅਸੀਂ ਆਖਿਆ ਵੀ ਮੈਗੀ ਬਣਾ ਕੇ ਖਾ ਲਈਏ, ਸੌਖਾ ਜਿਹਾ ਸਸਤਾ ਜਿਹਾ ਤਰੀਕਾ ਹੈਗਾ ਤੇ ਟਾਈਮ ਘੱਟ ਲੈਂਦੀ ਆ। ਜੇ ਆਪਾਂ ਆਪਣੇ ਰੋਟੀ ਪਾਣੀ ਦਾ ਜੁਗਾੜ ਕਰਦੇ ਉਹ ਤਾਂ ਔਖਾ ਸੀ ਹਨਾ, ਮੈਗੀ ਵਾਲਾ ਸੌਖਾ ਗਾ, ਢਿੱਡ ਭਰ ਜੂਗਾ।
ਬਾਲਾ ਬਾਈ ਸਬਜੀ ਸੁਬਜੀ ਦਾ
ਤੇ ਬਾਕੀ ਸਿਰੇ ਤੜਕਾ ਪ੍ਰਿੰਸ ਆਪਣਾ ਲੱਗੀ ਜਾਂਦਾ ਗਾ, ਐਦੂ ਬਾਅਦ ਇਹ ਚ ਆਪਾਂ ਨੂਣ ਮਿਰਚ ਪਾਵਾਂਗੇ।
ਯੂਟਿਊਬਰ ਆ, ਯੂਟਿਊਬਰ।
ਬਾਕੀ ਆਪਣਾ ਆਹ ਜੁਗਾੜ ਥੋੜਾ ਜਿਹਾ ਵਧੀਆ ਹਨਾ, ਹਵਾ ਨਹੀਂ ਤੰਗ ਕਰਦੀ ਆਪਾਂ ਨੂੰ।
ਹਾਂ ਮੁਸ਼ਕ ਜੀ ਕਾਹਦੀ ਆਈ ਜਾਂਦੀ ਮੁੰਸ਼ੀ?
ਇਹ ਤਾਂ ਬਸ ਇਹਦਾ ਮੱਚਦਾ ਇਹਦੇ ਨਾਲ ਹੋਊਗਾ, ਹਾਂ ਸੇਕਿਆ ਲੱਗਦਾ ਹੋਊ ਇਹਦੇ ਨਾਲ, ਕਦੇ ਪੜਾਕਾ ਵੀ ਨਾ ਪੈ ਜੇ ਹੈ।
ਚੱਕ ਕੇ ਦੇਖ ਲੈ ਨਾ,
ਨਾ ਨਾ ਸਹੀ ਹੈ।
ਕਈ ਵਾਰ ਐਂ ਹੁੰਦਾ ਨਾ ਨਵਾਂ ਰੰਗ ਮੱਚਦਾ, ਇਹ ਤੋਂ ਰੰਗ ਮੱਚਦਾ, ਉਹ ਦੇਖ ਰੰਗ ਮੱਚੀ ਜਾਂਦਾ, ਕਿਉਂਕਿ ਨਵਾਂ ਨਾ ਮੁਸ਼ਕ ਜੀ ਆਈ ਆ, ਚੈੱਕ ਕਰਨਾ ਜ਼ਰੂਰੀ ਆ।
ਹਾਂ ਹਾਂ ਰੰਗ ਰੰਗ ਜ਼ਰੂਰ ਜ਼ਰੂਰੀ ਬਣਦਾ ਬਈ, ਜ਼ਰੂਰੀ।
ਜਦੋਂ ਐਕਸਪੀਰੀਅੰਸ ਹੋ ਗਿਆ, ਇੱਕ ਐਂ ਵੀ ਧਿਆਨ ਰੱਖਣਾ, ਅੰਦਰ ਰੱਖਣ ਲੱਗੇ ਨਾ ਠੰਡਾ ਕਰਕੇ ਰੱਖਾਂਗੇ,
ਠੰਡਾ ਕਰਕੇ ਠੰਡਾ ਸਾਹ। ਸੱਚ ਬਈ ਗੱਲ ਹੋਰ ਆ, ਜੇ ਕੋਈ ਹੋਰ ਵੀ ਵੀਰ ਆ ਨਾ ਵੀ ਜਦੋਂ ਵੀ ਆਪਾਂ ਹੁਣ ਬਰਤਨ ਆਪਣੇ ਗਰਮ ਹੋਣਗੇ ਜੀ ਆਪਣਾ ਆਪਾਂ ਐਂ ਰੱਖਤੇ, ਕਈ ਵਾਰੀ ਆਪਣੇ ਭਾਂਡੇ ਨਾ ਖਰਾਬ ਹੋ ਜਾਣ ਜਾਂ ਆਪਣੇ ਬਿਸਤਰੇ ਬੁਸਤਰੇ ਨੂੰ ਅੱਗ ਵੀ ਪੈ ਸਕਦੀ ਹੈ।
ਭੁੱਲ ਨਾ ਜਾਈਏ।
ਇਹ ਚੀਜ਼ ਦਾ ਵੀ ਧਿਆਨ ਰੱਖਣਾ ਆਪਾਂ ਨੂੰ।
ਹੋਰ ਬਈ ਐਂ ਆਪਾਂ ਗੌਰ ਨਹੀਂ ਕਰਨੀ ਸੀ ਨਾ ਖਾ ਖੂ ਕੇ,
ਇਹ ਤੂੰ ਵਧੀਆ ਸੁਝਾਅ ਦਿੱਤਾ ਗਾ।
ਮੈਨੂੰ ਵੀ ਇੱਕੋ ਦਮ ਯਾਦ ਆ ਗਿਆ ਨਾ। ਅਸਲ ਆਪਾਂ ਟਿੱਕੀਆਂ ਤਿੰਨ ਲਿਆਉਣੀਆਂ ਸੀ, ਮਾੜੀ ਇੱਕ ਕਮੀ ਰਹਿ ਗਈ।
ਇੱਕ ਕੰਮ ਹੀ ਰਹਿ ਗਈ ਟਿੱਕੀ, ਚੱਲ ਕੋਈ ਨਹੀਂ, ਫਿਰ ਹੌਲੀ ਹੌਲੀ ਟ੍ਰੇਨਡ ਹੋ ਜਾਂਗੇ, ਜਿਵੇਂ ਅੱਜ ਇੰਨਾ ਕੁ ਸਿੱਖ ਲਿਆ।
ਹੂੰ
ਮਟਰ ਮੋਟਰ ਬਹੁਤ ਨੇ, ਬਹੁਤ ਆ
ਬਹੁਤ ਆ, ਬਹੁਤ ਆ, ਪੂਰੀ ਸਬਜ਼ੀ ਬਣ ਗਈ, ਦੋ ਹੀ ਪੈਕਟ ਬਣਾਵਾਂਗੇ ਹਜੇ ਤਾਂ। ਪਹਿਲਾਂ ਚਾਰ ਦੀ ਸਲਾਹ ਸੀ ਯਾਰ, ਫਿਰ ਸਬਜ਼ੀ ਬਾਹਲੀ ਲਿਆਂਦੀ, ਸਾਨੂੰ ਆਏ ਹੋ ਗਿਆ ਐਵੇਂ ਖਰਾਬ ਕਾਹਨੂੰ ਕਰਨੀ ਹੈ, ਖਾਧੀ ਨਹੀਂ ਜਾਣੀ।
ਪਹਿਲਾਂ। ਹਾਂ ਚੱਲ ਇਹ ਕੱਲ ਨੂੰ ਕੰਮ ਆ ਜਾਊ, ਇਹ ਕੱਲ ਨੂੰ ਆਪਣੇ ਕੰਮ ਆ ਜਾਊਗੀ।
ਹੁਣ ਲੰਗਰ ਛਕ ਕੇ ਆਏ ਸੀ ਨਾ ਅਸੀਂ ਗੁਰਦੁਆਰੇ, ਆਪਾਂ ਦੁਪਹਿਰੇ ਛਕਿਆ ਨਾ,
ਬਈ ਆ ਕਹਿੰਦਾ ਕਿ ਸਾਨੂੰ ਭੁੱਖ ਲੱਗੀ ਆ।
ਹਾਂ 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 ਹਾਂ
ਦੇ ਦਾਂਗੇ ਲੈ
ਤੁਹਾਨੂੰ ਵੀ ਭੁੱਖ ਲੱਗੀ, ਖਵਾਵਾਂਗੇ ਤੁਹਾਨੂੰ ਯਾਰ, ਕਿਉਂ ਟੈਨਸ਼ਨ ਲੈਂਦੇ, ਤੁਹਾਨੂੰ ਵੀ ਖਵਾਵਾਂਗੇ ਆਪਾਂ।
ਲੈ ਵੰਡ ਛਕ, ਵੰਡ ਕੀ ਖਾਵਾਂਗੇ।
ਹਾਂ ਵੰਡ ਕੇ ਖਾਵਾਂਗੇ। ਸੋ ਮਿੱਤਰੋ ਜਵਾਕਾਂ ਨੂੰ ਵੀ ਆਪਾਂ ਦੇਵਾਂਗੇ ਪ੍ਰਿੰਸ, ਠੀਕ ਆ ਨਾ, ਖਾਣ ਨੂੰ।
ਹਾਂ
ਤੇ ਇਹ ਵੀ ਬਾਕੀ ਸਿਰੇ ਯਾਰ ਦਾਣੇ ਦਾਣੇ ਤੇ ਸਿਆਣੇ ਕਹਿੰਦੇ ਮੋਹਰ ਲੱਗੀ ਹੁੰਦੀ ਆ।
ਜੇ ਇੱਥੇ ਖੜਨਾ ਸੀ।
ਇੱਥੇ ਖੜਨਾ ਸੀਗਾ ਆਪਾਂ, ਪਿੱਛੇ ਜਗ੍ਹਾ ਕਿੰਨੀ ਦੇਖਦੇ ਆਏ ਹਨਾ ਵੀ ਇੱਥੇ ਖੜਾਂਗੇ ਇੱਥੇ ਖੜਾਂਗੇ, ਪਰ ਤੂੰ ਕਹਿੰਦਾ ਆਹ ਜਗ੍ਹਾ ਹੀ ਵਧੀਆ, ਇੰਨੇ ਚਿਰ ਬਚੀ ਆ ਗਏ, ਤੁਹਾਨੂੰ ਵੀ ਖਵਾਵਾਂਗੇ ਬੱਚੀ।
ਹਾਂ ਬਹਿ ਜਾਓ ਬਾ ਟਿੱਕੇ,
ਆਲਾ ਪਾਣੀ।
ਮਾੜਾ ਹੋਰ ਕਰ ਲਾਲ ਲਾਲ ਜੀ ਗੰਢੇ। ਲਓ ਵੀ ਮਿੱਤਰੋ, ਹੋਣ ਵਾਲੀ ਆ ਤਿਆਰ, ਬਸ ਪਾਣੀ ਆ ਰਹਿ ਗਿਆ ਥੋੜਾ ਜਿਹਾ, ਮਚਾ ਕੇ ਬਣ ਜੂਗੀ ਆਪਣੀ ਮੈਗੀ, ਤਿਆਰ ਹੋ ਜੂ। ਤੇ ਚਾਹ ਚੂਹ ਦਾ ਆਪਾਂ ਪ੍ਰਬੰਧ ਕਰ ਲਿਆ ਪੂਰਾ, ਸਮਾਨ ਸਮੂਨ ਪਾ ਕੇ, ਇਕੱਲਾ ਦੁੱਧ ਪਾਉਣ ਵਾਲਾ ਰਹਿ ਗਿਆ। ਮੈਗੀ ਬਣਾਵਾਂਗੇ, ਮੈਗੀ ਖਾ ਕੇ ਐਨੇ ਮਾੜੀ ਮੋਟੀ ਭਾਂਡਾ ਟਿੰਡਾ ਅਸੀਂ ਸਾਫ਼ ਕਰ ਦਾਂਗੇ ਮੈਗੀ ਵਾਲਾ ਦੀਆਂ ਪਲੇਟਾਂ 'ਚ ਪਾ ਕੇ, ਐਨੇ ਚਾਹ ਬਣ ਜੂ ਹਨਾ, ਚਾਹ ਬਣ ਕੇ ਪੀ ਕੇ ਬਹਿ ਕੇ ਗੱਡੀ 'ਚ।
ਹਾਂ ਹਾਂ ਖਾ ਪੀ ਕੇ ਮੁੜ ਕੇ ਫਿਰ ਚਾਲੇ ਪਾਵਾਂਗੇ ਆਪਾਂ ਅੱਗੇ, ਮੰਜ਼ਿਲ ਤੇ ਪਹੁੰਚਾਂਗੇ, ਲੇਟ ਹੋ ਜਾਂਗੇ ਪ੍ਰਿੰਸ ਆਪਾਂ।
ਹੋਰ ਯਾਰ ਇੱਥੇ ਜਗ੍ਹਾ, ਹਾਂ ਅੰਦਰ ਜਾਂਦੇ ਉੱਥੇ ਮੈਦਾਨ ਦੇ।
ਥੋੜਾ ਜਿਹਾ ਅੱਜ ਯਾਰ ਮੌਸਮ ਖਰਾਬ ਆ, ਨਹੀਂ ਤਾਂ ਹੋਰ ਵਧੀਆ ਕਰਨਾ ਸੀ ਆਪਾਂ, ਮੌਸਮ ਵੀ ਖਰਾਬ ਹੋ ਗਿਆ ਥੋੜਾ ਬਹੁਤ।
ਹੋਰ ਆਹ ਦੇਖੋ ਯਾਰ ਹਵਾ ਵਾਲੀ ਚੱਲੀ ਜਾਂਦੀ ਆ, ਸਾਨੂੰ ਐਂ ਟੈਨਸ਼ਨ ਆ ਕੱਲ ਨੂੰ ਮੀਂਹ ਨਾ ਪੈ ਜੇ ਬਸ ਯਾਰ।
ਸਹੀ ਗੱਲ ਆ।
ਤੇ ਨਹੀਂ ਕੱਲ ਨੂੰ ਵੀ ਅਸੀਂ ਦਿਖਾਵਾਂਗੇ, ਅਸੀਂ ਚੌਵੀ ਨੂੰ ਤੜਕੇ ਵਗ ਜਾਂਗੇ ਘਰੇ ਹਨਾ।
ਹੂੰ ਹੂੰ ਹੂੰ
ਪਹਿਲੀ ਵਾਰ ਦੀ ਚਾਹ ਅਸੀਂ ਚੌਵੀ ਨੂੰ ਘਰੀ ਪੀਵਾਂਗੇ, ਐ ਨਹੀਂ ਪਤਾ ਮੈਦਾਨ ਅਸੀਂ ਰਾਹ 'ਚ ਹੀ ਫੇਰ ਖੋਲੀਏ ਪੈਕਟ ਦੁੱਧ ਦੇ। ਬਾਕੀ ਗੈਸ ਆਪਾਂ ਢਾਈ ਕਿਲੋ ਲਿਆਂਦੀ ਸੀ, ਬਹੁਤ ਰਹੂ।
ਵਾਧੂ ਵਾਧੂ ਵਾਧੂ, ਢਾਈ ਕਿਲੋ ਗੈਸ ਤਾਂ ਵਾਧੂ ਰਹੂ।
ਢਾਈ ਕਿਲੋ, ਚਾਰ ਕਿਲੋ ਦਾ ਆਪ ਸੀ, ਸਾਢੇ ਸੱਤ ਕਿਲੋ ਹੋ ਗਈ ਸੀ, ਪਤਾ ਨਹੀਂ ਸਾਢੇ ਤਿੰਨ ਕਿਲੋ ਲਿਆਂਦੀ ਆ, ਮੈਨੂੰ ਯਾਦ ਨਹੀਂ ਹੁਣ ਪੱਕਾ। ਤੇ ਅਸੀਂ ਫਿਰ ਬਣਾ ਕੇ ਖਾ ਖੂ ਲਈਏ, ਮਿਲਦੇ ਆਪਾਂ ਹੋਰ ਵੀਡੀਓ ਦੇ ਵਿੱਚ। ਵਲੋਗ ਨੂੰ ਤੁਸੀਂ ਦੇਖਦੇ ਹੋ, ਸਪੋਰਟ ਕਰਿਓ, ਹੋਰ ਬਣਾਵਾਂਗੇ ਫਿਰ ਇਹੋ ਜਿਹੀਆਂ ਚੀਜ਼ਾਂ। ਧੰਨਵਾਦ।